ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਅੱਜ ਦੀ ਜੋ ਵੀਡੀਓ ਲੈ ਕੇ ਆਏ ਆਪਾਂ ਮੋਗਾ ਟਰੈਕਟਰ ਮੰਡੀ ਦੀ। ਮੰਡੀ 'ਚ ਰੌਣਕਾਂ ਕਾਫੀ ਦੇਖਣ ਨੂੰ ਦਿਖਾਈ ਦੇ ਰਹੀਆਂ ਜੀ। ਤੇ ਚਲੋ ਆਪਾਂ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੇ ਟਰੈਕਟਰਾਂ ਦੇ ਮਾਡਲ ਤੇ ਰੇਟ ਤੁਹਾਡੇ ਨਾਲ। ਤੇ ਪਹਿਲਾ ਜੋ ਟਰੈਕਟਰ ਤੁਹਾਨੂੰ ਆਪਾਂ ਵੀਡੀਓ 'ਚ ਦਿਖਾ ਰਹੇ ਹਾਂ ਜੀ, ਉਹ ਹੈ ਅਰਜਨ ਛੇ ਸੌ ਪੰਜ। ਰੰਗ ਰੋਗਨ ਨਾਲੋਂ ਟਰੈਕਟਰ ਸਾਫ ਹੈ ਜੀ ਤੇ ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ, ਗੁਡੀਅਰ ਦੇ ਟਾਇਰ ਸੋਲਾਂ ਨੌ ਅਠਾਈ ਦੇ ਜੀ। ਤੇ ਦੇਖਦੇ ਹਾਂ ਜੀ ਮਾਰਕਾ ਲੱਗਿਆ ਹੋਇਆ ਇਸ ਦੇ ਜ਼ਰੂਰੀ। ਦੋ ਹਜ਼ਾਰ ਤੇਰਾਂ ਮਾਡਲ ਆ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਮਹਿੰਦਰਾ ਦੋ ਸੌ ਪੈਂਹਠ ਜੀ, ਤਰਾਨਵੇਂ ਮਾਡਲ ਟਰੈਕਟਰ, ਚਾਰੇ ਟਾਇਰ ਇਸ ਦੇ ਬਿਲਕੁਲ ਨਵੇਂ ਆ, ਜੇਕੇ ਦੇ ਟਾਇਰ ਆ ਬੈਕ ਸਾਈਡ ਦੇ ਜੀ। ਤੇ ਫਰੰਟ ਦੇ ਟਾਇਰ ਵੀ ਸਾਫ਼ ਹੈ ਜੀ, ਰੰਗ ਰੋਗਨ ਨਾਲੋਂ ਵੀ ਸਾਫ਼ ਆ। ਪੰਜਾਬ ਨੰਬਰ ਟਰੈਕਟਰ ਆ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ ਤਰਾਨਵੇਂ ਮਾਡਲ ਦੀ। ਉਹਦੇ ਨਾਲ ਆ ਗਿਆ ਜੀ ਅਰਜਨ, ਇਹ ਵੀ ਟਰੈਕਟਰ ਬਿਲਕੁਲ ਸਾਫ਼ ਹੈ ਜੀ, ਫਾਈਬਰ ਵਾਲੀ ਛਤਰੀ ਵਾਲੇ ਸਟੀਰੀਓ ਸਿਸਟਮ ਲੱਗਿਆ ਹੋਇਆ, ਸੋਲਾਂ ਨੌ ਅਠਾਈ ਦੇ ਬੈਕ ਸਾਈਡ ਦੇ ਟਾਇਰ ਆ, ਫਰੰਟ ਦੇ ਵੀ ਗੁਡੀਅਰ ਦੇ ਟਾਇਰ ਆ ਸਾਫ਼ ਜੀ, ਬੈਕ ਸਾਈਡ ਦੇ ਵੀ ਗੁਡੀਅਰ ਦੇ। ਤੇ ਮਾਡਲ ਦੋ ਹਜ਼ਾਰ ਸੱਤ ਆ ਜੀ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ ਜੀ। ਉਸ ਦੇ ਨਾਲ ਜੋ ਟਰੈਕਟਰ ਦਿਖਾਈ ਦੇ ਰਿਹਾ ਜੀ ਸਵਰਾਜ ਸੱਤ ਸੌ ਪੈਂਤੀ, ਟਾਇਰ ਇਸ ਦੇ ਵੀ ਬਿਲਕੁਲ ਸਾਫ਼ ਆ ਜੀ, ਬੈਕ ਸਾਈਡ ਦੇ ਬਿਰਲਾ ਕੰਪਨੀ ਦੇ। ਬਾਕੀ ਜੋ ਇਸ ਦੀ ਚਿੱਪ ਵਾਲੀ ਆ, ਪਚਾਨਵੇਂ ਮਾਡਲ ਆ, ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਸਾਫ਼ ਆ, ਪੰਪ ਇਸ ਦਾ ਬਾਹਰ ਨਹੀਂ ਗਈ। ਉਹਦੇ ਨਾਲ ਆ ਗਏ ਮਹਿੰਦਰਾ ਚਾਰ ਸੌ ਪਝੱਤਰ, ਰੰਗ ਰੋਗਨ ਤੁਹਾਨੂੰ ਵੀਡੀਓ 'ਚ ਦਿਖਾਈ ਦੇ ਹੀ ਰਿਹਾ ਹੋਊਗਾ ਤੇ ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਆ ਜੀ। ਇਹ ਛਿਆਨਵੇਂ ਮਾਡਲ ਆ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਹੈ। ਉਹਦੇ ਨਾਲ ਪਚਾਨਵੇਂ ਮਾਡਲ ਆ ਗਿਆ ਜੀ ਪੰਜ ਸੌ ਪਝੱਤਰ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਹੈ ਜੀ। ਟਾਇਰ ਇਸ ਦੇ ਵੀ ਬੈਕ ਸਾਈਡ ਦੇ ਸਾਫ਼ ਪਏ, ਫਰੰਟ ਦੇ ਥੋੜ੍ਹੇ ਜਿਹੇ ਘਾਸੇ ਪਏ, ਐਮ ਆਰ ਐਫ ਦੇ ਟਾਇਰ ਆ ਬੈਕ ਸਾਈਡ ਦੇ, ਤੇਰਾਂ ਛੇ ਅਠਾਈ ਸਾਈਜ਼। ਉਸ ਦੇ ਨਾਲ ਆ ਗਈ ਸੋਨਾਲੀਕਾ ਸੱਤ ਸੌ ਪੰਜਾਹ, ਰੰਗ ਰੋਗਨ ਤੁਹਾਨੂੰ ਦਿਖਾਈ ਦੇ ਰਿਹਾ ਹੋਊਗਾ ਜੀ ਵੀਡੀਓ 'ਚ ਤੇ ਟਾਇਰਾਂ ਦੀ ਕੰਡੀਸ਼ਨ ਆ ਜੋ ਬਿਲਕੁਲ ਵਧੀਆ, ਕੀ ਆਪਾਂ ਬੈਕ ਸਾਈਡ ਦੇ ਟਾਇਰ ਬਿਲਕੁਲ ਨਵੇਂ ਕਹਿ ਸਕਦੇ ਹਾਂ, ਗੁਡੀਅਰ ਦੇ ਟਾਇਰ ਆ। ਸਾਈਜ਼ ਜੋ ਹੈਗਾ ਜੀ ਇਹਨਾਂ ਦਾ ਚੌਦਾਂ ਨੌ ਅਠਾਈ ਆ ਤੇ ਇਹ ਟਰੈਕਟਰ ਦੋ ਹਜ਼ਾਰ ਗਿਆਰਾਂ ਮਾਡਲ ਆ ਜੀ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ। ਪੀ ਬੀ ਜ਼ੀਰੋ ਦੋ ਪੰਜਾਬ ਨੰਬਰ ਇਹ ਟਰੈਕਟਰ ਹੈ। ਉਹਦੇ ਨਾਲ ਆ ਗਈ ਮਹਿੰਦਰਾ ਚਾਰ ਸੌ ਪਝੱਤਰ, ਸਤਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਆ ਜਿਹੜੇ ਬਿਲਕੁਲ ਸਾਫ ਕੰਡੀਸ਼ਨ ਦੇ, ਫਰੰਟ ਵਾਲੇ ਘਾਸੇ ਪਏ ਹੋਏ ਜੀ। ਉਸ ਦੇ ਨਾਲ ਆ ਗਈ ਜੀ ਇੱਕ ਟਰਾਲੀ, ਗਿਆਰਾਂ ਛੇ ਸਾਈਜ਼ ਹੈ ਜੀ ਇਸ ਦਾ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ, ਵਿਦਆਊਟ ਜੈਕ ਤੋਂ ਜੀ। ਇਹ ਜੋ ਇਹਦੀ ਵਿੱਚ ਦੀ ਕੰਡੀਸ਼ਨ ਆ, ਉਹ ਸਾਫ਼ ਆ ਜੀ। ਤੇ ਉਸ ਦੇ ਨਾਲ ਆ ਗਿਆ ਜੀ ਮਹਿੰਦਰਾ ਪੰਜ ਸੌ ਪਝੱਤਰ, ਪਚਾਨਵੇਂ ਮਾਡਲ, ਇੱਕ ਲੱਖ ਤੇ ਬਿਆਸੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ, ਰੰਗ ਰੋਗਨ ਤੁਹਾਨੂੰ ਦਿਖਾਈ ਦੇ ਹੀ ਰਿਹਾ ਹੋਗਾ ਜੋ ਵੀ ਹੈ ਇਸ ਦਾ। ਤੇ ਬੈਕ ਸਾਈਡ ਦੇ ਟਾਇਰ ਐਮ ਆਰ ਐਫ ਦੇ ਤੇਰਾਂ ਛੇ ਅਠਾਈ ਦੇ, ਕੰਡੀਸ਼ਨ ਸਾਫ਼ ਆ ਜੀ ਇਹ ਟਾਇਰ। ਲਓ ਜੀ, ਉਸ ਦੇ ਨਾਲ ਆ ਗਿਆ ਮਹਿੰਦਰਾ ਚਾਰ ਸੌ ਪਝੱਤਰ, ਰੰਗ ਰੋਗਨ ਵੱਲੋਂ ਟਰੈਕਟਰ ਸਾਫ਼ ਆ ਤੇ ਬੈਕ ਸਾਈਡ ਦੇ ਟਾਇਰ ਵੀ ਬਹੁਤ ਵਧੀਆ ਕੰਡੀਸ਼ਨ ਦੇ ਪਏ ਜੀ। ਜੇਕੇ ਦੇ ਟਾਇਰ ਆ ਬਾਰਾਂ ਚਾਰ ਅਠਾਈ ਦੇ। ਪੰਜਾਬ ਨੰਬਰ ਟਰੈਕਟਰ ਆ ਜੀ, ਦੋ ਹਜ਼ਾਰ ਨੌ ਮਾਡਲ ਆ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਪੀ ਬੀ ਇਕੱਤੀ ਨੰਬਰ ਹੈ ਜੀ ਇਹਦਾ। ਇਹਦੇ ਨਾਲ ਆ ਗਿਆ ਜੀ ਫਾਰਮ ਸੱਠ, ਦੋ ਹਜ਼ਾਰ ਪੰਜ ਮਾਡਲ ਹੈ ਜੀ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਰੰਗ ਰੋਗਨ ਟਰੈਕਟਰ ਦਾ ਸਾਫ ਆ ਜੀ ਤੇ ਬੈਕ ਸਾਈਡ ਦੇ ਟਾਇਰ ਗੁੱਡੀਅਰ ਦੇ ਆ, ਤੇਰਾਂ ਛੇ ਅਠਾਈ ਸਾਈਜ਼ ਹੈ ਜੀ। ਮਗਰਾਟ ਵਗੈਰਾ ਵੀ ਪੂਰੇ ਸਾਫ ਆ ਜੀ ਟਰੈਕਟਰ। ਉਹਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਮਾਡਲ ਆ ਜੀ ਦਸ, ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਬੈਕ ਸਾਈਡ ਦੇ ਟਾਇਰ ਆ ਜਿਹੜੇ ਜੇਕੇ ਦੇ ਬਿਲਕੁਲ ਸਾਫ ਆ ਜੀ ਤੇ ਫਰੰਟ ਦੇ ਟਾਇਰ ਆ ਜੋ ਉਹ ਘਾਸੇ ਪਏ ਹੋਏ ਆ, ਐਮ ਆਰ ਐਫ ਦੇ ਟਾਇਰ ਆ ਜੀ। ਇਹ ਨੰਬਰ ਬਾਈ ਜੀ ਆਪਣਾ ਪੰਜਾਬ ਦਾ ਨਹੀਂ ਹੋਣਾ ਜੋ ਦੋ ਹਜ਼ਾਰ ਦਸ ਇੰਨਾ ਸਸਤਾ, ਕਿਉਂਕਿ ਬਾਹਰ ਦੇ ਨੰਬਰ ਆਪਾਂ ਨੂੰ ਸਸਤੇ ਮਿਲ ਜਾਂਦੇ ਜੀ। ਉਸ ਦੇ ਨਾਲ ਆ ਗਈ ਐਚ ਐਮ ਟੀ ਪੈਂਤੀ ਗਿਆਰਾਂ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਆ। ਨੱਬੇ ਮਾਡਲ ਹੈ, ਇੱਕ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਹੈ। ਉਹਦੇ ਨਾਲ ਆ ਗਿਆ ਛੱਤੀ ਸੌ ਕੋਡ, ਪੰਜਾਬ ਨੰਬਰ ਜੀ। ਪੇਂਟ ਤੁਹਾਨੂੰ ਦਿਖਾਈ ਦੇ ਰਿਹਾ ਹੋਗਾ ਜੋ ਵੀ ਇਸ ਦਾ ਹੈ। ਤੇ ਟਾਇਰ ਆ ਜਿਹੜੇ ਇਸ ਦੇ ਬੈਕ ਸਾਈਡ ਤੇ ਬਿਲਕੁਲ ਨਵੇਂ ਆ ਜੀ, ਜੇਕੇ ਦੇ ਟਾਇਰ ਆ। ਉਨਾਸੀ ਮਾਡਲ ਆ ਜੀ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਮਾਲਕ ਦੀ ਡਿਮਾਂਡ ਹੈ। ਉਹਦੇ ਨਾਲ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ, ਦੋ ਹਜ਼ਾਰ ਚਾਰ ਮਾਡਲ ਜੀ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ। ਪੰਜਾਬ ਨੰਬਰ ਟਰੈਕਟਰ ਹੈ ਜੀ। ਬੈਕ ਸਾਈਡ ਦੇ ਟਾਇਰ ਆ ਜੋ ਖਾਸੇ ਪਏ, ਫਰੰਟ ਦੇ ਟਾਇਰ ਆ ਜੋ ਸਾਫ ਹੈ ਜੀ ਕੁਛ।
ਇਹਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਡਬਲ ਕਲੱਚ ਹੈ ਜੀ, ਪਚਾਨਵੇਂ ਮਾਡਲ ਹੈ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ। ਬੈਕ ਸਾਈਡ ਦੇ ਟਾਇਰ ਆ ਜੋ ਪਾਸੇ ਪਏ ਹੋਏ ਜੀ। ਇੱਧਰ ਬਾਈ ਜੀ ਸੌਦਾ ਹੋ ਰਿਹਾ ਤੇ ਚੈਕਿੰਗ ਕਰ ਰਹੇ ਆ ਬਾਈ ਟਰੈਕਟਰ ਦੀ ਪੂਰੀ। ਮਾਡਲ ਆ ਜੀ ਛਿਆਸੀ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰ ਚਾਰੇ ਬਿਲਕੁਲ ਓਕੇ ਜੀ, ਰੰਗ ਰੋਗਨ ਜੋ ਵੀ ਹੈ ਤੁਹਾਨੂੰ ਦਿਖਾਈ ਪੈਂਦੀ ਹੈ ਜੀ। ਉਹਦੇ ਨਾਲ ਆ ਗਿਆ ਜੀ ਫਾਰਮ ਪਚਵੰਜਾ, ਚਾਰੇ ਟਾਇਰ ਇਸ ਦੇ ਵੀ ਬਿਲਕੁਲ ਨਵੇਂ ਆ ਜੀ। ਗੁੱਡੀਅਰ ਦੇ ਟਾਇਰ ਆ ਬੈਕ ਸਾਈਡ ਦੇ ਤੇਰਾਂ ਛੇ ਅਠਾਈ ਦੇ ਜੀ। ਮਾਡਲ ਆ ਸਤਾਨਵੇਂ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਉਹਦੇ ਨਾਲ ਆ ਗਿਆ ਜੀ ਸਵਰਾਜ ਨੌ ਸੌ ਸੱਠ। ਟਰੈਕਟਰ ਬਹੁਤ ਜ਼ਿਆਦਾ ਸਾਫ਼ ਹੈ ਜੀ ਕੰਡੀਸ਼ਨ ਦਾ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਪਈ ਹੈ ਜੀ। ਇਹਦੇ ਜਿਹੜੇ ਟਾਇਰ ਆ ਸੋਲਾਂ ਨੌ ਅਠਾਈ ਦੇ ਜੀ ਤੇ ਦੋ ਹਜ਼ਾਰ ਸਤਾਰਾਂ ਮਾਡਲ ਆ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ ਜੀ। ਉਸਦੇ ਨਾਲ ਆ ਗਿਆ ਜੀ ਅਰਜਨ ਛੇ ਸੌ ਪੰਜ, ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ ਜੀ ਮਾਲਕਾਂ ਦੀ। ਟਾਇਰਾਂ ਦੀ ਜੋ ਕੰਡੀਸ਼ਨ ਹੈ ਬਿਲਕੁਲ ਇਸ ਦੀ ਵੀ ਸਾਫ਼ ਹੈ ਜੀ। ਉਹਦੇ ਨਾਲ ਆ ਗਿਆ ਜੀ ਸਵਰਾਜ ਅਠਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਜੀ ਇਸਦੇ ਤੇ ਜੋ ਪੰਪ ਇਸ ਦਾ ਨਹੀਂ ਬਾਰੀ। ਅਠਾਨਵੇਂ ਮਾਡਲ ਹੈ ਜੀ, ਇੱਕ ਲੱਖ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ। ਟੀ ਬੀ ਇਕੱਤੀ ਨੰਬਰ ਆਈ ਇਸ ਟਰੈਕਟਰ। ਲਓ ਜੀ, ਉਸ ਦੇ ਨਾਲ ਆ ਗਿਆ ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਓਕੇ ਜੀ, ਰੰਗ ਬੰਨ ਨੂੰ ਵੀ ਟਰੈਕਟਰ ਬਿਲਕੁਲ ਸਾਫ਼ ਪਿਆ ਜੀ। ਜੋ ਟਾਇਰ ਆ ਇਸਦੇ ਜੇ ਕੇ ਕੰਪਨੀ ਦੇ ਚੌਦਾਂ ਨੌ ਅਠਾਈ ਸਾਈਜ਼ ਹੈ ਜੀ। ਉਹਦੇ ਨਾਲ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ, ਟਰੈਕਟਰ ਪੂਰਾ ਹੀ ਸਾਫ਼ ਪਿਆ ਜੀ ਤੇ ਟਾਇਰ ਵੀ ਬਿਲਕੁਲ ਨਵੇਂ ਨੇ। ਬੈਕ ਸਾਈਡ ਦੇ ਬੀ ਕੇ ਟੀ ਦੇ, ਸਾਈਜ਼ ਹੈਗਾ ਬਾਰਾਂ ਚਾਰ ਅਠਾਈ ਤੇ ਫਰੰਟ ਦੇ ਵੀ ਟਾਇਰ ਬੀ ਕੇ ਟੀ ਦੇ ਹੀ ਆ, ਬਿਲਕੁਲ ਸਾਫ਼ ਹੈ ਜੀ, ਕੰਪਨੀ ਦੇ ਟਾਇਰ ਆ। ਮਾਡਲ ਆ ਪੂਰਾ ਦੋ ਹਜ਼ਾਰ ਹੀ, ਦੋ ਲੱਖ ਤੇ ਪੰਜ ਹਜ਼ਾਰ ਰੁਪਏ ਡਿਮਾਂਡ ਆ ਬਈ, ਦੋ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ ਆ। ਪੰਪ ਜੋ ਬਾਹਰ ਆ ਇਹਨਾਂ ਟਰੈਕਟਰਾਂ ਦਾ ਅਠਾਨਵੇਂ ਤੋਂ ਬਾਅਦ ਆਇਆ ਸੀ ਤੇ ਪੰਜ ਗੇਅਰਾਂ ਵਿੱਚ ਇਹ ਟਰੈਕਟਰ। ਬਾਈ ਜੀ ਤੁਹਾਡਾ ਆਪਣਾ ਹੀ ਆ? ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਬਾਈ ਜੀ?
ਗਗਨਦੀਪ ਸਿੰਘ ਜੀ।
ਕਿਰਨਦੀਪ ਸਿੰਘ ਜੀ।
ਗਗਨਦੀਪ ਸਿੰਘ।
ਹਾਂਜੀ, ਤੇ ਪਿੰਡ ਕਿਹੜਾ ਜੀ?
ਗਾਲਬ ਸਿੰਘ।
ਆ ਕਿਹੜਾ ਜੀ?
ਗਾਲਬ ਸਿੰਘ।
ਗਾਲਬ ਰਨ ਸਿੰਘ ਵਾਲਾ ਜੀ, ਜ਼ਿਲ੍ਹਾ ਮੋਗਾ ਜੀ?
ਨਹੀਂ ਜੀ, ਜ਼ਿਲ੍ਹਾ ਜਗਰਾਉਂ।
ਜਗਰਾਉਂ ਜ਼ਿਲ੍ਹਾ ਹੈ ਜੀ। ਅੱਛਾ, ਜਗਰਾਉਂ ਚ ਪੈ ਗਿਆ, ਤਹਿਸੀਲ ਜਗਰਾਉਂ ਪੈ ਗਈ। ਤੇ ਆਪਣਾ ਮੋਬਾਈਲ ਨੰਬਰ ਜੀ?
ਚੁਰਾਨਵੇਂ ਤਰੇਹਠ
ਚੁਰਾਨਵੇਂ ਇੱਕ ਤਰੇਹਠ
ਜ਼ੀਰੋ ਜ਼ੀਰੋ ਬੱਤੀ ਪਚਵੰਜਾ।
ਜ਼ੀਰੋ ਜ਼ੀਰੋ ਬੱਤੀ ਪਚਵੰਜਾ ਜੀ। ਲਓ ਜੀ, ਚੁਰਾਨਵੇਂ ਇੱਕ ਸੌ ਤਰੇਹਠ
ਨਹੀਂ, ਚੁਰਾਨਵੇਂ ਤਰੇਹਠ।
ਜ਼ੀਰੋ ਜ਼ੀਰੋ ਬੱਤੀ।
ਅੱਛਾ, ਚੁਰਾਨਵੇਂ ਤਰੇਹਠ ਜ਼ੀਰੋ ਜ਼ੀਰੋ ਬੱਤੀ ਪਚਵੰਜਾ ਜੀ। ਠੀਕ ਆ ਜੀ। ਲਓ, ਇਹ ਮਾਲਕ ਦਾ ਨੰਬਰ ਆ। ਟਰੈਕਟਰ ਬਹੁਤ ਸਾਫ਼ ਆ ਜੀ ਤੇ ਬਾਈ ਦੀ ਜਿਹੜੀ ਡਿਮਾਂਡ ਵੀ ਜਾਇਜ਼ ਹੀ ਹੈ ਜੀ। ਉਸ ਦੇ ਨਾਲ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ। ਇਹ ਵੀ ਟਰੈਕਟਰ ਸਾਫ਼ ਆ ਜੀ, ਟਾਇਰ ਥੋੜੇ ਜਿਹੇ ਬੈਕ ਸਾਈਡ ਤੇ ਘਾਸੇ ਪਏ ਆ। ਅਠਾਨਵੇਂ ਮਾਡਲ ਆ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਚਲੋ, ਛੋਟੇ ਟਰੈਕਟਰ ਦਿਖਾਈ ਦੇ ਰਹੇ ਆ ਕੋਈ, ਤੁਹਾਨੂੰ ਜ਼ਰੂਰ ਦਿਖਾਉਣੇ ਆ। ਡਿਮਾਂਡ ਹੁੰਦੀ ਸੀ ਪੱਚੀ ਗਿਆਰਾਂ ਦੀ ਵੀ ਤੇ ਪੈਂਤੀ ਗਿਆਰਾਂ ਦੀ ਵੀ। ਦੇਖਦੇ ਆ ਕਿਹੜੇ ਕਿਹੜੇ ਆ। ਲਓ ਜੀ, ਨਾਲ ਆ ਗਿਆ ਪੱਚੀ ਗਿਆਰਾਂ, ਪਚਾਸੀ ਮਾਡਲ ਆ ਜੀ, ਪਚਾਨਵੇਂ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ। ਟਾਇਰ ਆ ਜੋ ਦੇਖ ਸਕਦੇ ਹੋ ਤੁਸੀਂ ਘਾਸੇ ਪਏ ਹੋਏ ਆ, ਰੰਗ ਰੋਗਨ ਵੀ ਤੁਹਾਨੂੰ ਵੀਡੀਓ 'ਚ ਦਿਖਾਈ ਦੇ ਰਿਹਾ ਹੋਊਗਾ। ਉਸ ਦੇ ਨਾਲ ਆ ਗਿਆ ਜੀ ਪਚਾਸੀ ਮਾਡਲ ਹੈ। ਇਹ ਟਰੈਕਟਰ ਤਿੰਨ ਸਿਲੰਡਰ ਹੈ ਜੀ, ਪੈਂਤੀ ਗਿਆਰਾਂ ਹੋਵੇਗਾ ਤੇ ਰੇਟ ਪਚਾਨਵੇਂ ਹਜ਼ਾਰ ਰੁਪਈਆ ਜੀ ਇਸ ਦਾ, ਤੇ ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ ਜੀ। ਉਹਦੇ ਨਾਲ ਆ ਗਿਆ ਜੀ ਪੱਚੀ ਗਿਆਰਾਂ, ਬਾਰਾਂ ਚਾਰ ਅਠਾਈ ਦੇ ਬੈਕ ਸਾਈਡ ਦੇ ਟਾਇਰ ਹੈ ਜੀ ਤੇ ਰੰਗ ਰੋਗਨ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ। ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਜੀ ਆ। ਇਕਾਨਵੇਂ ਮਾਡਲ ਆ, ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਮਗਰਾਟ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ ਤੇ ਇੰਜਨ ਤੋਂ ਵੀ ਟਰੈਕਟਰ ਨੂੰ ਦੇਖ ਸਕਦੇ ਹੋ। ਉਹਦੇ ਨਾਲ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ, ਅਠਾਨਵੇਂ ਮਾਡਲ ਜੀ। ਬੈਕ ਸਾਈਡ ਦੇ ਟਾਇਰ ਆ ਜਿਹੜੇ ਗੁੱਡੀਅਰ ਦੇ ਆ ਜੀ, ਬਾਰਾਂ ਚਾਰ ਅਠਾਈ ਦੇ ਟਾਇਰ ਸਾਫ਼ ਪਏ ਜੀ ਪੂਰੇ। ਤੁਹਾਨੂੰ ਕੈਮਰੇ 'ਚ ਵੀ ਦਿਖਾ ਦਿੰਦੇ ਆ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ ਜੀ ਤੇ ਫਰੰਟ ਦੇ ਟਾਇਰ ਵੀ ਸਾਫ਼ ਪਏ ਜੀ। ਅਠਾਨਵੇਂ ਮਾਡਲ ਹੈ, ਇੱਕ ਲੱਖ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ। ਪੰਜਾਬ ਨੰਬਰ ਹੈ ਜੀ ਇਹ ਪੀ ਬੀ ਉੱਨੀ ਤੇ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਇਸ ਦਾ ਹੈ ਵੀਡੀਓ 'ਚ। ਵੀਡੀਓ ਵੇਖਣ ਲਈ ਧੰਨਵਾਦ।